ਮਹਿਫਲ ਦੇ ਵਿੱਚ ਆਪ ਸਭ ਦਾ ਸਵਾਗਤ ਹੈ ਤੇ ਮੈਂ ਤੁਹਾਡਾ ਦੋਸਤ ਜਸਕਰਨ। ਆਪਾਂ ਤੁਹਾਡੇ ਨਾਲ ਗੁਰਦਿਆਲ ਸਿੰਘ ਦੁਆਰਾ ਲਿਖਿਆ ਇੱਕ ਬਹੁਤ ਹੀ ਪ੍ਰਸਿੱਧ ਨਾਵਲ ਮੜ੍ਹੀ ਦਾ ਦੀਵਾ ਲੈ ਕੇ ਹਾਜ਼ਰ ਹੁੰਦੇ ਹਾਂ, ਜਿਸ ਦੇ ਪੰਜ ਭਾਗ ਆਪਾਂ ਆਪਣੇ ਚੈਨਲ ਤੇ ਅਪਲੋਡ ਕਰ ਚੁੱਕੇ ਹਾਂ, ਜਿਨ੍ਹਾਂ ਨੂੰ ਤੁਸੀਂ ਉੱਥੇ ਜਾ ਕੇ ਸੁਣ ਸਕਦੇ ਹੋ। ਜਿਹੜੇ ਜਿਹੜੇ ਦੋਸਤ ਆਪਣੇ ਚੈਨਲ ਨੂੰ ਦੇਖਦੇ ਆ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਦੱਸਿਆ ਕਰੋ ਕਿ ਤੁਹਾਨੂੰ ਨਾਵਲ ਕਿਸ ਤਰ੍ਹਾਂ ਦਾ ਲੱਗ ਰਿਹਾ। ਜਿਹੜੇ ਜਿਹੜੇ ਦੋਸਤ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਤਾਂ ਕਿ ਭਵਿੱਖ ਦੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਲਓ ਜੀ, ਅੱਜ ਆਪਾਂ ਤੁਹਾਡੇ ਨਾਲ ਸ਼ੁਰੂ ਕਰਨ ਲੱਗੇ ਹਾਂ ਭਾਗ ਛੇਵਾਂ। ਜਗਸੀਰ ਦਾ ਤਾਪ ਤੀਜੇ ਦਿਨ ਲਹਿ ਗਿਆ, ਪਰ ਕਮਜ਼ੋਰੀ ਕਈ ਦਿਨ ਹੋਰ ਨਾ ਗਈ। ਪੰਜ ਛੇ ਦਿਨ ਉਹ ਮੰਜੀ ਵਿੱਚ ਪਿਆ ਪਿਆ ਹੀ ਅੱਕ ਗਿਆ। ਅਜੇ ਭਾਵੇਂ ਪੂਰੀ ਤਰ੍ਹਾਂ ਕੰਮ ਕਰਨ ਜੋਗਾ ਨਹੀਂ ਸੀ ਹੋਇਆ, ਪਰ ਸੱਤਵੇਂ ਕੁ ਦਿਨ ਉਹ ਉੱਠ ਕੇ ਖੇਤ ਨੂੰ ਤੁਰ ਪਿਆ। ਉਹਦੇ ਬਿਮਾਰ ਪਿਆਂ ਦੋ ਤਿੰਨ ਵਾਰੀ ਧਰਮ ਸਿੰਘ ਉਹਦਾ ਪਤਾ ਲੈਣ ਆਇਆ ਸੀ ਤੇ ਦੱਸ ਗਿਆ ਕਿ ਉਹਨਾਂ ਦੇ ਖੇਤ ਲਾਗਲੀ ਕਣਕ ਦੀ ਗੋਡੀ ਕਰਨੀ ਸੀ, ਪਰ ਭੰਤਾ ਤਿੰਨਾਂ ਚੌਂ ਦਿਨਾਂ ਦਾ ਸਹੁਰੀਂ ਗਿਆ ਨਹੀਂ ਸੀ ਮੁੜਿਆ। ਜਗਸੀਰ ਨੂੰ ਭਾਵੇਂ ਆਪਣੇ ਵਿੱਚ ਤਾਕਤ ਨਹੀਂ ਸੀ ਦਿਸਦੀ, ਪਰ ਫਿਰ ਵੀ ਉਹਨੇ ਕਸੀਆ ਚੁੱਕ ਕੇ ਮੋਢੇ ਤੇ ਧਰ ਲਿਆ ਤੇ ਖੇਤ ਨੂੰ ਤੁਰ ਪਿਆ। ਪਿੰਡੋਂ ਨਿਕਲਦਿਆਂ ਹੀ ਉਹਨੂੰ ਨਿੱਕਾ ਮਿਲ ਪਿਆ। ਉਹ ਵੀ ਕਣਕ ਗੋਡਣ ਚੱਲਿਆ ਸੀ। ਹੂੰ, ਕਿਵੇਂ ਬੋਚ-ਬੋਚ ਪੱਬ ਧਰਦਾ ਐ, ਜਿਵੇਂ ਮਾਈਏ ਪਿਆ ਹੁੰਨਾ, ਨਿੱਕੇ ਨੇ ਹਾਸੇ ਨਾਲ ਆਖਿਆ। ਤਾਪ ਚੜ੍ਹਦਾ ਸੀ। ਜਗਸੀਰ ਨੇ ਅੱਗੋਂ ਗੰਭੀਰਤਾ ਨਾਲ ਉੱਤਰ ਦਿੱਤਾ, ਹੂੰ। ਨਿੱਕੇ ਦਾ ਚਿਹਰਾ ਵੀ ਗੰਭੀਰ ਹੋ ਗਿਆ। ਮੈਂ ਵੀ ਆਖਿਆ ਹੁਣ ਕਦੇ ਦਰਸ਼ਨ ਪਰਸ਼ਨ ਹੀ ਨਹੀਂ ਹੋਏ। ਪਰ ਜਗਸੀਰ ਨੇ ਕੋਈ ਮੋੜ ਨਾ ਦਿੱਤਾ। ਨੀਵੀਂ ਪਾਈ ਹੌਲੀ-ਹੌਲੀ ਤੁਰਿਆ ਗਿਆ। ਨਿੱਕਾ ਪਿਛਲੀ ਸਾਉਣੀ ਤੋਂ ਜਗਸੀਰ ਨਾਲ ਫੇਰ ਕੁਝ ਘਰੋੜ ਰੱਖਣ ਲੱਗ ਪਿਆ ਸੀ। ਅੱਗੇ ਵਾਂਗ ਖੁੱਲ੍ਹ ਕੇ ਗੱਲਬਾਤ ਨਹੀਂ ਸੀ ਕਰਦਾ। ਲਾਈ ਲੱਗ ਹੋਣ ਕਰਕੇ ਉਹ ਕਿਸੇ ਦੀ ਆਖੀ ਗੱਲ ਨੂੰ ਬਿਨਾਂ ਸੋਚੇ ਹੀ ਮੰਨ ਲੈਂਦਾ ਸੀ। ਇਹ ਘਰੋੜ ਵੀ ਉਹਦੀ ਇਸੇ ਊਣਤਾਈ ਦਾ ਸਿੱਟਾ ਸੀ। ਇਸੇ ਸਾਲ ਸਾਉਣੀਆਂ ਦੀ ਬਿਜਾਈ ਵੇਲੇ ਇੱਕ ਦਿਨ ਜਦੋਂ ਉਹ ਖੇਤ ਗਿਆ ਹੋਇਆ ਸੀ ਤਾਂ ਪਿੱਛੋਂ ਸਧਾਰਨੀ ਜਗਸੀਰ ਭਾਨੀ ਕੋਲ ਗਿਆ ਤੇ ਕੁਝ ਚਿਰ ਨਿਆਣਿਆਂ ਨਾਲ ਖੇਡ ਲੱਗਿਆ ਰਿਹਾ। ਉਦਾਂ ਹੀ ਕਿਤੇ ਨਿੱਕੇ ਦੀ ਭੂਆ ਦਾ ਪੁੱਤ ਆਇਆ ਹੋਇਆ ਸੀ। ਜਦੋਂ ਜਗਸੀਰ ਗਿਆ ਉਦੋਂ ਉਹ ਘਰ ਨਹੀਂ ਸੀ, ਪਿੰਡ ਵਿੱਚ ਕਿਸੇ ਨੂੰ ਮਿਲਣ ਗਿਆ ਹੋਇਆ ਸੀ, ਪਰ ਉਹਦੇ ਬੈਠਿਆਂ ਬੈਠੇ ਹੀ ਆ ਗਿਆ। ਉਹ ਪਹਿਲਾਂ ਇੱਕ ਦੂਜੇ ਨੂੰ ਭਾਵੇਂ ਸ਼ਕਲੋਂ ਜਾਣਦੇ ਸਨ, ਪਰ ਬਹੁਤੀ ਜਾਣ ਪਛਾਣ ਨਹੀਂ ਸੀ। ਜਗਸੀਰ ਉਹਦੇ ਆਉਂਦਿਆਂ ਹੀ ਚੁੱਪ ਕਰਕੇ ਤੁਰ ਆਇਆ। ਪਰ ਜਦੋਂ ਆਥਣੇ ਨਿੱਕਾ ਘਰ ਆਇਆ ਤਾਂ ਉਹਦੀ ਭੂਆ ਦੇ ਪੁੱਤ ਨੇ ਉਹਨੂੰ ਆਖਿਆ, ਇਹ ਤਾਂ ਬਾਈ ਨਿੱਕਿਆ ਕੰਮ ਬਹੁਤ ਮਾੜਾ ਹੈ। ਜਾਤ ਕੁਜਾਤ ਦਾ ਬੰਦਾ ਐਂ ਘਰੇ ਆਉਂਦਾ ਚੰਗਾ ਨਹੀਂ ਲੱਗਦਾ। ਫਿਰ ਕੋਈ ਜਾਤ ਬਰਾਦਰੀ 'ਚ ਹੋਵੇ ਜਾਂ ਊਂ ਕੋਈ ਨੇੜ ਗੁਆਂਢ ਦਾ ਹੋਵੇ ਤਾਂ ਕੋਈ ਗੱਲ ਨਹੀਂ, ਪੁੱਠ ਦਾ ਕੱਟਾ ਭਲਾ ਕੀ ਲੱਗਦਾ ਹੁੰਦਾ। ਨਿੱਕੇ ਨੂੰ ਇਹ ਗੱਲ ਉਂਝ ਹੀ ਚੁੱਭ ਗਈ। ਪੰਦਰਾਂ ਵਰ੍ਹੇ ਬੀਤ ਗਏ ਸਨ, ਨਿੱਕੇ ਨੇ ਇਹ ਗੱਲ ਕਦੇ ਏਡੀ ਗੌਲੀ ਨਹੀਂ ਸੀ। ਕੁਝ ਭਾਨੀ ਦੇ ਦਬਾਅ ਕਰਕੇ, ਕੁਝ ਜਗਸੀਰ ਦੇ ਭਲਮਾਨਸ ਹੋਣ ਕਰਕੇ ਤੇ ਕੁਝ ਆਪਣੇ ਕੰਮ ਧੰਦੇ ਦੀ ਗਰਜ ਕਰਕੇ। ਜੇ ਕਦੇ ਉਹਨੂੰ ਅਜਿਹਾ ਖਿਆਲ ਆਉਂਦਾ ਵੀ ਤਾਂ ਉਹ ਆਇਆ ਗਿਆ ਕਰ ਛੱਡਦਾ। ਜਗਸੀਰ ਵੀ ਇੰਨਾ ਆਮ ਨਹੀਂ ਸੀ ਜਾਂਦਾ ਤੇ ਜਦੋਂ ਕੋਈ ਪ੍ਰਾਹੁਣਾ ਆਇਆ ਹੁੰਦਾ ਫਿਰ ਤਾਂ ਜਾਂਦਾ ਹੀ ਨਹੀਂ ਸੀ। ਇਸੇ ਕਰਕੇ ਗੱਲ ਨਿਭੀ ਆਉਂਦੀ ਸੀ। ਪਰ ਜਿੱਦਣ ਦੀ ਨਿੱਕੇ ਦੀ ਭੂਆ ਦੇ ਪੁੱਤ ਨੇ ਇਹ ਗੱਲ ਆਖੀ ਸੀ, ਨਿੱਕਾ ਆਨੀ ਬਹਾਨੀ ਜਗਸੀਰ ਤੋਂ ਦੂਰ-ਦੂਰ ਰਹਿਣ ਦਾ ਯਤਨ ਕਰਦਾ ਸੀ। ਜਗਸੀਰ ਨੇ ਵੀ ਸਾਰੀ ਗੱਲ ਤਾੜ ਲਈ ਸੀ ਤੇ ਹੁਣ ਕਿਤੇ ਦਸੀਂ ਪੰਦਰੀਂ ਦਿਨੀਂ ਉਹਨਾਂ ਦੇ ਘਰ ਜਾਂਦਾ ਸੀ। ਭਾਨੀ ਨੂੰ ਵਿਚਲੀ ਗੱਲ ਦਾ ਅਜੇ ਪਤਾ ਨਹੀਂ ਸੀ, ਨਾ ਹੀ ਨਿੱਕੇ ਨੇ ਡਰਦਿਆਂ ਮਾਰਿਆਂ ਉਹਦੇ ਕੋਲ ਇਹ ਗੱਲ ਕੀਤੀ ਸੀ।
ਇੱਕ ਦਿਨ ਭਾਨੀ ਨੇ ਜਗਸੀਰ ਨੂੰ ਉਲਾਂਭੇ ਨਾਲ ਆਖਿਆ, ਕੀ ਹੋ ਗਿਆ? ਅਜੇ ਤਾਂ ਸਾਰੀ ਉਮਰ ਪਈ ਐ, ਪੱਲਾ ਛੁਡਾ ਕੇ ਭੱਜਣ ਦੀਆਂ ਸਲਾਹਾਂ ਹੁਣੇ ਕਰਦਾ ਫਿਰਦਾ, ਦੇਖੀਂ ਕਿਤੇ ਵਿਚਾਲੇ ਡੋਬਾ ਦੇ ਜਾਂਦਾ ਹੋਵੇਂ। ਹੁਣ ਕਾਹਦੇ ਪਿੱਛੇ? ਜਗਸੀਰ ਨੇ ਮੁਸਕਰਾਉਂਦਿਆਂ ਜਵਾਬ ਦਿੱਤਾ, ਹੁਣ ਤਾਂ ਭਾਨੀ ਰਹੀ ਥੋੜ੍ਹੀ ਗਈ, ਬਸ ਐਵੇਂ ਕੰਮ ਦਾ ਕੱਸ ਹੋਣ ਕਰਕੇ ਨਹੀਂ ਆਇਆ ਜਾਂਦਾ। ਭਾਨੀ ਨੇ ਵੀ ਇਹ ਗੱਲ ਉਤਲੇ ਮਨੋਂ ਹੀ ਆਖੀ ਸੀ, ਉਂਝ ਉਹ ਕਦੇ ਉਹਦੇ ਬਾਰੇ ਅਜਿਹਾ ਸ਼ੱਕ ਨਹੀਂ ਸੀ ਕਰ ਸਕੀ। ਜਿਵੇਂ ਦੁਨੀਆ ਦੀ ਪਰਵਾਹ ਕੀਤੇ ਬਿਨਾਂ ਜਗਸੀਰ ਨੇ ਉਹਦੇ ਨਾਲ ਨਿਭਾਈ ਸੀ, ਉਹਦੀ ਕਦਰ ਭਾਨੀ ਵਰਗੀ ਤੀਵੀਂ ਪਾ ਸਕਦੀ ਸੀ। ਕਦੇ-ਕਦੇ ਭਾਨੀ ਨੂੰ ਜਾਪਦਾ ਜਿਵੇਂ ਜਗਸੀਰ ਦੀ ਕੀਤੀ ਦਾ ਉਸ ਪੂਰਾ ਮੁੱਲ ਨਹੀਂ ਸੀ ਪਾਇਆ। ਅਜਿਹੇ ਵੇਲੇ ਉਹ ਕਿਸੇ ਬਹਾਨੇ ਉਹਨੂੰ ਉਤਾਂਹ ਝੁਕਾ ਲੈਂਦੀ, ਵੇਖੀਂ ਜਗਸਿਆ, ਮੇਰੇ ਆਹ ਕੋਕੇ ਦਾ ਨੱਕ ਤਾਂ ਨਹੀਂ ਉਖੜਨ ਵਾਲਾ, ਕਿਤੇ ਡਿੱਗ ਹੀ ਨਾ ਪਏ। ਉਹਦੇ ਨੇੜੇ ਮੂੰਹ ਕਰਕੇ ਇਹੋ ਜਿਹੇ ਮੌਕੇ ਉਹਨੇ ਇੱਕ ਦਿਨ ਆਖਿਆ। ਜਗਸੀਰ ਨੇ ਨਿਗਾਹ ਉੱਚੀ ਕਰਕੇ ਉਹਦੇ ਨੱਕ ਵਿੱਚ ਪਾਏ ਕੋਕੇ ਵੱਲ ਤੱਕਿਆ ਤੇ ਫਿਰ ਭਾਨੀ ਦੀਆਂ ਅੱਖਾਂ ਨੇ ਉਹਨੂੰ ਅਸਲ ਗੱਲ ਦਾ ਭੇਤ ਦੱਸ ਦਿੱਤਾ। ਉਹਦੀ ਗੁੱਝੀ ਮੁਸਕਾਨ ਸਾਰੀ ਗੱਲ ਸਮਝਾ ਗਈ ਸੀ। ਇੱਕੋ ਬਿੰਦ ਉਹ ਭਾਨੀ ਨੂੰ ਤਾੜ ਕੇ ਵੇਖ ਸਕਿਆ ਤੇ ਫੇਰ ਮੁੜ ਉਸ ਅੱਖਾਂ ਨੀਵੀਆਂ ਪਾ ਲਈਆਂ। ਸੂਰਜ ਬੰਨੀ ਆਖਰ ਕੋਈ ਕਿੰਨਾ ਕੁ ਚਿਰ ਝਾਕ ਸਕਦਾ? ਉਹਦੇ ਚਿੱਤ ਵਿੱਚ ਆਇਆ ਤੇ ਫੇਰ ਮੁਸਕਰਾ ਕੇ ਬੋਲਿਆ, ਸੂਤ ਹੈ, ਅਜੇ ਨਹੀਂ ਇਹ ਡਿੱਗਦਾ, ਜਿੰਨਾ ਚਿਰ ਤੇਰੀ ਕੋਕੇ ਪਾਉਣ ਦੀ ਉਮਰ ਹੈ ਇਹ ਡਿੱਗ ਕਿਵੇਂ ਪਊ? ਹੁਣ ਤਾਂ ਤੂੰ ਸਿਆਣਾ ਹੋ ਗਿਆ ਜਗਸੀ, ਭਾਨੀ ਨੇ ਵਿਅੰਗ ਨਾਲ ਆਖਿਆ। ਤੇਰੇ ਕੋਲ ਰਹਿ ਕੇ ਵੀ ਜੇ ਸਿਆਣਾ ਨਾ ਹੂੰ ਤਾਂ ਤੇਰੀ ਨਮੋਸ਼ੀ ਨਹੀਂ। ਤੇ ਭਾਨੀ ਦੇ ਸਿਰ ਤੋਂ ਪੈਰਾਂ ਤਾਈਂ ਇੱਕ ਝਰਨਾਹਟ ਜਿਹੀ ਛਿੜ ਗਈ। ਅਜਿਹੇ ਨਿੱਕੇ ਨਿੱਕੇ ਇੰਜ ਧੁਰ ਅੰਦਰੋਂ ਨਿਕਲੇ ਬੋਲ ਉਹ ਕਦੇ ਵਰ੍ਹੀ ਛਮਾਹੀ ਉਹਦੇ ਮੂੰਹੋਂ ਕਢਾ ਸਕੀ ਸੀ ਤੇ ਅਜਿਹੇ ਵੇਲੇ ਹੀ ਉਹਨੂੰ ਆਪਣਾ ਪਿੰਡਾ ਗੰਗਾ ਜਲ ਨਾਲ ਧੋਤਾ ਗਿਆ ਲੱਗਦਾ ਤੇ ਆਪਣੇ ਸਾਰੇ ਅੰਗਾਂ ਵਿੱਚੋਂ ਇੱਕ ਮਹਿਕ ਆਉਂਦੀ ਜਾਪਦੀ, ਜਿਸ ਨਾਲ ਫੇਰ ਉਹ ਕਈ ਕਈ ਦਿਨ ਪਵਿੱਤਰ ਹੋਈ ਰਹਿੰਦੀ, ਖੀਵੀ ਹੋਈ ਰਹਿੰਦੀ। ਪਰ ਉਹ ਹਫ਼ਤਿਆਂ ਮਹੀਨਿਆਂ ਬੱਧੀ ਤਰਸਦੀ ਰਹਿੰਦੀ, ਆਨੀ ਬਹਾਨੀ ਤਰਲੇ ਕਰਦੀ ਰਹਿੰਦੀ, ਜਗਸੀਰ ਦੀ ਅੱਖ ਉੱਚੀ ਨਾ ਕਰਾ ਸਕਦੀ। ਕਈ ਵਾਰੀ ਤਾਂ ਉਹਨੂੰ ਅਕੇਵਾਂ ਜਿਹਾ ਹੋਣ ਲੱਗ ਪੈਂਦਾ ਤੇ ਉਹ ਕਿਸੇ ਹੋਰ ਗੱਲ ਦੇ ਬਹਾਨੇ ਬੁੱਲ੍ਹ ਟੇਰ ਕੇ ਆਖ ਜਾਂਦੀ, ਤੂੰ ਤਾਂ ਮਝੇਰੂ ਐ, ਤੈਨੂੰ ਕੀ ਪਤਾ ਡੱਡਾਂ ਕਿਹੜੇ ਵੇਲੇ ਪਾਣੀ ਪੀਂਦੀਆਂ। ਪਰ ਜਗਸੀਰ ਕੀ ਕਰਦਾ, ਸੂਰਜ ਬੰਨੀ ਕੋਈ ਕਿੰਨਾ ਕੁ ਚਿਰ ਵੇਖ ਸਕਦਾ ਹੈ? ਤੇ ਭਾਨੀ ਸਾਰੀ ਉਮਰ ਉਹਨੂੰ ਆਪਣੀ ਠਰੀ ਦੁਨੀਆ ਉੱਤੇ ਲਿਸ਼ਕਦੇ ਸੂਰਜ ਵਾਂਗ ਜਾਪਦੀ ਰਹਿੰਦੀ। ਇਸ ਸੂਰਜ ਦਾ ਨਿੱਘ ਉਹਦੇ ਪਿੰਡੇ ਦੇ ਧੁਰ ਅੰਦਰ ਵੜ ਕੇ ਉਹਦੇ ਜੰਮਦੇ ਲਹੂ ਨੂੰ ਗਰਮਾ ਕੇ ਅੰਗਾਂ ਨੂੰ ਜੁੜਨੋਂ ਬਚਾਉਂਦਾ ਰਿਹਾ। ਇਸੇ ਦਾ ਨਿੱਘ ਉਹਦੇ ਆਲੇ ਦੁਆਲੇ ਕਦੇ ਹਰੇਵਾਈ ਲਹਿਰਾਂਦਾ ਤੇ ਕਦੇ ਇਸ ਹਰੇਵਾਈ ਨੂੰ ਸੁਨਹਿਰੀ ਕਰਦਾ ਰਿਹਾ ਸੀ। ਇਸੇ ਨੇ ਹੀ ਉਹਦੇ ਪਾਸੀਂ ਸਰ੍ਹੋਂ, ਕਪਾਹ, ਛੋਲੇ, ਕਰੀਰ ਤੇ ਕਿੱਕਰਾਂ ਦੇ ਫੁੱਲਾਂ ਵਰਗੇ ਰੰਗ ਖਿਲਾਰੀ ਰੱਖੇ ਸਨ ਤੇ ਉਹਦੀ ਇਹ ਦੁਨੀਆ ਉਹਨੂੰ ਵਸਣ ਜੋਗੀ ਲੱਗਦੀ ਰਹੀ ਸੀ। ਉਹ ਆਪਣੇ ਇਸ ਸੂਰਜ ਨੂੰ ਤੜਕਸਾਰ ਉੱਠ ਕੇ ਪਾਣੀ ਦੇ ਸਕਦਾ ਸੀ, ਮੱਥਾ ਟੇਕ ਸਕਦਾ ਸੀ ਤੇ ਕਦੇ-ਕਦੇ ਉਹਦੇ ਵੱਲ ਆਪਣੇ ਸਾਰੇ ਅੰਦਰ ਦੇ ਟਹਿਕਦੇ ਤੇ ਘਸਮੈਲੇ ਰੰਗਾਂ ਨਾਲ ਰੰਗੀਆਂ ਲਹਿਰੇ ਵਰਗੀਆਂ ਅੱਖਾਂ ਦੀ ਜੋਤ ਇਹਦੀ ਅਜੱਲ ਜੋਤ ਵਿੱਚ ਮਿਲਾ ਸਕਦਾ ਸੀ। ਪਰ ਸਾਰੇ ਸੂਰਜ ਦਾ ਚਾਨਣ ਉਹ ਆਪਣੀਆਂ ਨਿੱਕੀਆਂ-ਨਿੱਕੀਆਂ ਦੋ ਦੀਵਿਆਂ ਵਰਗੀਆਂ ਅੱਖਾਂ ਵਿੱਚ ਕਿੰਜ ਸਮੋ ਸਕਦਾ ਸੀ? ਇਹ ਉਸ ਕੋਲੋਂ ਕਿਵੇਂ ਵੀ ਨਹੀਂ ਸੀ ਹੋ ਸਕਿਆ ਤੇ ਸਾਰੀ ਉਮਰ ਹੋ ਵੀ ਨਹੀਂ ਸੀ ਸਕਦਾ।
ਆ ਫਿਰ ਤੈਨੂੰ ਆਪਣੇ ਖੇਤ ਲੈ ਚੱਲਾਂ। ਕਿੰਨਾ ਚਿਰ ਉਹਨਾਂ ਦੇ ਚੁੱਪ ਚਪੀਤੇ ਇਕੱਠੇ ਤੁਰਨ ਮਗਰੋਂ ਆਪਣੇ ਖੇਤਾਂ ਵਾਲੀ ਡੰਡੀ ਪੈਂਦਿਆਂ ਸ਼ਾਇਦ ਚੁੱਪ ਤੋੜਨ ਲਈ ਨਿੱਕੇ ਨੇ ਆਖਿਆ, ਬਸ ਚੱਲਦੇ ਆਂ, ਸਦਿਆਂ ਮੁੜਾਂਗੇ। ਉਵੇਂ ਹੀ ਬੇਧਿਆਨੀ ਜਿਹੀ ਨਾਲ ਜਗਸੀਰ ਨੇ ਜਵਾਬ ਦਿੱਤਾ ਤੇ ਉਹ ਆਪੋ ਆਪਣੇ ਰਾਹ ਤੁਰ ਗਏ। ਤੇ ਇਸ ਦੇ ਨਾਲ ਹੀ ਖਤਮ ਹੁੰਦਾ ਭਾਗ ਛੇਵਾਂ। ਉਮੀਦ ਹੈ ਨਾਵਲ ਤੁਹਾਨੂੰ ਚੰਗਾ ਲੱਗ ਰਿਹਾ ਹੋਊਗਾ। ਜੇਕਰ ਆਪਣਾ ਕੰਮ ਚੰਗਾ ਲੱਗਦਾ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਦੱਸ ਦਿਆ ਕਰੋ ਕਿ ਤੁਹਾਨੂੰ ਨਾਵਲ ਕਿਸ ਤਰ੍ਹਾਂ ਦਾ ਲੱਗ ਰਿਹਾ। ਜਿਹੜੇ ਦੋਸਤ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਭਵਿੱਖ ਦੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।